ਸਰ, ਜਿਹੜਾ ਇਹ ਕੈਂਪ ਹੈਗਾ ਆਪਣੇ ਕੋਲ, ਇਹ ਸਾਡੇ ਸਟੇਟ ਆਰਗੇਨਾਈਜ਼ਰ ਸਰਦਾਰ ਓਮਕਾਰ ਸਿੰਘ ਜੀ ਤੇ ਸਾਡੇ ਜ਼ਿਲ੍ਹਾ ਦੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਸ਼ਿਵਪਾਲ ਗੋਇਲ ਜੀ ਦੀ ਅਗਵਾਈ ਹੇਠ ਆਪਣੇ ਕੋਲ ਇੱਥੇ ਲਗਾਇਆ ਜਾ ਰਿਹਾ ਆਪਣੇ ਕੋਲ। ਤੇ ਸਾਡੇ ਜੋ ਡਿਸਟ੍ਰਿਕਟ ਦੇ ਡੀਓਸੀ ਹੈਗੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਬਰਾੜਾ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇੱਥੇ ਲਗਾ ਰਹੇ ਹਾਂ ਆਪਣੇ ਕੋਲ। ਜਿਹੜਾ ਇਹ ਕੈਂਪ ਆਪਣੇ ਕੋਲ, ਇਹ ਸਾਡੇ ਸਕਾਊਟਸ ਤੇ ਗਾਈਡਸ ਦੇ ਲਈ ਲਗਾਇਆ ਜਾਂਦਾ। ਸਕਾਊਟਸ ਬॉयਜ਼ ਨੂੰ ਕਹਿੰਦੇ ਆ ਔਰ ਗਾਈਡ ਜਿਹੜੇ ਹੈਗੇ ਲੜਕੀਆਂ ਨੂੰ ਕਹਿੰਦੇ ਆ ਆਪਣੇ ਕੋਲ। ਔਰ ਇਹਨਾਂ ਦੀ ਉਮਰ ਜਿਹੜੀ ਹੈਗੀ 12 ਤੋਂ 16 ਸਾਲ ਦੇ ਜਿਹੜੇ ਬੱਚੇ ਆਪਣੇ ਕੋਲ, ਉਹਨਾਂ ਲਈ ਲਗਾਇਆ ਜਾਂਦਾ ਹੈਗਾ। ਇਹ ਸਕਾਊਟ ਕੈਂਪ ਲਗਾਉਣ ਦਾ ਮਕਸਦ ਸਾਡਾ ਇਹ ਹੈ ਕਿ ਆਪਣੇ ਕੋਲ ਬੱਚੇ ਜਿਹੜੇ ਹੈਗੇ ਇੱਕ ਚੰਗੇ ਨਾਗਰਿਕ ਦੇ ਤੌਰ ਤੇ ਆਪਣੇ ਕੋਲ ਔਰ ਦੇਸ਼ ਦੀ ਜਿਹੜੀ ਤਰੱਕੀ ਹੈ, ਉਹ 'ਚ ਯੋਗਦਾਨ ਪਾਉਣ ਦੇ ਲਈ ਆਪਣੇ ਕੋਲ ਤਿਆਰ ਹੋ ਸਕਣ ਜੀ।
ਸਰ, ਇਹਦੇ ਬੈਨੀਫਿਟ ਕੀ ਹੈ ਜਵਾਕਾਂ ਨੂੰ?
ਬੈਨੀਫਿਟ ਇਹ ਸੀ, ਬੱਚਿਆਂ ਨੂੰ ਬੈਨੀਫਿਟ ਇਹ ਹੈ ਕਿ ਬੱਚਿਆਂ ਦੇ ਨੂੰ ਰਾਸ਼ਟਰਪਤੀ ਭਵਨ ਤੱਕ ਪਹੁੰਚਣ ਦਾ ਇੱਕ ਰਸਤਾ ਬੜਾ ਆਸਾਨ ਹੋ ਜਾਂਦਾ ਹੈਗਾ। ਹੋਰਾਂ ਰਸਤਿਆਂ ਦੇ ਮੁਤਾਬਕ ਰਾਸ਼ਟਰਪਤੀ ਤੋਂ ਇਨਾਮ ਲੈਣ ਦੇ ਲਈ ਜਿਹੜਾ ਆਪਣੇ ਕੋਲ ਰਸਤਾ ਬੜਾ ਲੰਬਾ ਹੈ ਆਪਣੇ ਕੋਲ, ਲੇਕਿਨ ਇੱਥੇ ਕੀ ਆਪਣੇ ਕੋਲ ਇਹ ਸਾਡਾ ਡਿਸਟ੍ਰਿਕਟ ਲੈਵਲ ਦਾ ਕੈਂਪ ਹੈ। ਡਿਸਟ੍ਰਿਕਟ ਲੈਵਲ ਦੇ ਕੈਂਪ ਤੋਂ ਬਾਅਦ ਇਹ ਸਟੇਟ ਲੈਵਲ ਦੇ ਰਾਜਾ ਪੁਰਸਕਾਰ ਲਗਾ ਲੈਂਦੇ ਆ। ਅਗਰ ਰਾਜਾ ਪੁਰਸਕਾਰ ਵੀ ਉਹ ਕਲੀਅਰ ਕਰ ਲੈਂਦੇ ਤਾਂ ਸਿੱਧਾ ਉਹ ਰਾਸ਼ਟਰਪਤੀ ਭਵਨ ਦੇ ਵਿੱਚ ਆ ਕੇ ਰਾਸ਼ਟਰਪਤੀ ਤੋਂ ਅਵਾਰਡ ਲੈ ਸਕਦੇ ਆ।
ਅੱਜ ਕੈਂਪ 'ਚ ਕਿਹੜੇ ਕਿਹੜੇ ਸਕੂਲ ਦੇ ਬੱਚਿਆਂ ਨੇ ਹਿੱਸਾ ਲਿੱਤਾ ਹੈ?
ਸਾਡੇ ਕੋਲ ਇੱਥੇ 6 ਸਕੂਲਾਂ ਦੇ ਬੱਚਿਆਂ ਨੇ ਜਿਹੜਾ ਹਿੱਸਾ ਲਿਆ, ਜਿਹਦੇ ਚ ਆਪਣੇ ਕੋਲ ਚਾਰ ਸਰਕਾਰੀ ਸਕੂਲ ਹੈ ਔਰ ਦੋ ਸਾਡੇ ਕੋਲ ਪ੍ਰਾਈਵੇਟ ਸਕੂਲ ਹੈਗੇ।
ਕਿੰਨੇ ਬੱਚਿਆਂ ਨੇ ਹਿੱਸਾ ਲਿਆ?
ਲਗਭਗ ਸਾਡੇ ਕੋਲ 200 ਬੱਚੇ ਆਪਣੇ ਕੋਲ ਇੱਥੇ ਇਸ ਕੈਂਪ ਦੇ ਵਿੱਚ ਭਾਗ ਲੈ ਰਹੇ ਹਨ।
ਅੱਛਾ, ਇਸ ਕੈਂਪਾਂ ਨਾਲ ਜੋ ਸਕਾਊਟ 'ਚ ਮਤਲਬ ਕਿ ਬੱਚੇ ਪਾਰਟਿਸਿਪੇਟ ਕਰਦੇ ਆ, ਉਹਨਾਂ ਨੂੰ ਕੋਈ ਜੌਬ 'ਚ ਵੀ ਹੈਲਪ ਮਿਲਦੀ ਹੈ?
ਹਾਂਜੀ, ਬਿਲਕੁਲ ਜੀ। ਇੱਕ ਰੇਲਵੇ ਦੇ ਵਿੱਚ ਤਾਂ ਇਹਦੀ ਰਿਜ਼ਰਵੇਸ਼ਨ ਹੀ ਹੈ ਆਪਣੇ ਕੋਲ, ਤੇ ਅਗਰ ਸਕਾਊਟਸ ਹੈਗੇ ਆਪਣੇ ਕੋਲ ਤਾਂ ਰੇਲਵੇ 'ਚ ਉਹਨਾਂ ਦੇ ਲਈ ਇੱਕ ਖਾਸ ਰਿਜ਼ਰਵੇਸ਼ਨ ਰੱਖੀ ਹੋਈ ਹੈ। ਕਾਫੀਆਂ ਸਾਰੀਆਂ ਸਰਕਾਰਾਂ ਨੇ, ਜਿਵੇਂ ਰਾਜਸਥਾਨ ਸਰਕਾਰ ਹੈ ਆਪਣੇ ਕੋਲ, ਉਹਨਾਂ ਨੇ ਵੀ ਸਕਾਊਟਸ ਦੇ ਲਈ ਆਪਣੇ ਕੋਲ ਜਿਹੜੀ ਰਿਜ਼ਰਵੇਸ਼ਨ ਰੱਖੀ ਹੋਈ ਹੈ। ਅਸੀਂ ਵੀ ਪੂਰੀ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਆਪਣੇ ਕੋਲ ਕਿ ਦੂਜੀਆਂ ਸਟੇਟਾਂ ਦੀ ਤਰ੍ਹਾਂ ਸਾਨੂੰ ਵੀ ਆਪਣੇ ਕੋਲ ਇਸ ਪੰਜਾਬ ਦੇ ਵਿੱਚ ਜਿਹੜੇ ਸਕਾਊਟਸ ਹੈਗੇ, ਉਹਨਾਂ ਲਈ ਕੁਝ ਰਿਜ਼ਰਵੇਸ਼ਨ ਨੌਕਰੀਆਂ ਵਿੱਚ ਕਰੇ ਆਪਣੇ ਕੋਲ।
ਸਰ, ਜੇ ਗੱਲ ਕਰੀਏ ਹੁਣ ਤੱਕ ਕਿੰਨੇ ਕੁ ਬੱਚੇ ਮਤਲਬ ਕਿ ਸਰਕਾਰੀ ਜੌਬ ਲੈ ਚੁੱਕੇ ਆ?
ਬਹੁਤ ਸਾਰੇ ਬੱਚੇ ਲੈ ਚੁੱਕੇ ਆ ਜੀ। ਹੁਣੇ ਜੀ ਕੱਲ ਸਾਡੇ ਕੋਲ ਬਲਦੇਵ ਸਿੰਘ ਜੀ ਆਏ ਸੀਗੇ, ਜਿਹੜੇ ਕਿ ਸਾਡੇ ਸਕਾਊਟ ਦੇ ਸਟੇਟ ਕਮਿਸ਼ਨਰ ਸੀਗੇ ਔਰ ਉਹ ਰੇਲਵੇ ਚੋਂ ਰਿਟਾਇਰ ਹੋਏ ਹੈਗੇ। ਕਾਫੀ ਸਾਰੇ ਜਿਹੜੇ ਨੌਜਵਾਨ ਆਪਣੇ ਕੋਲ ਸਕਾਊਟ ਦੇ ਰਾਹੀਂ ਆਪਣੇ ਕੋਲ ਸਰਕਾਰੀ ਜੌਬ ਪ੍ਰਾਪਤ ਕਰ ਚੁੱਕੇ ਆ ਆਪਣੇ ਕੋਲ।
ਸਰ, ਜੇ ਗੱਲ ਕਰੀਏ ਜਿਹੜੇ ਕੈਂਪਸ ਹੈਗੇ ਆ, ਇਹ ਕੰਟੀਨਿਊ ਚੱਲਦੇ ਆ ਤੁਹਾਡੇ?
ਇਹ ਇੱਕ ਖਾਸ ਸੀਜ਼ਨ ਚੱਲਦੇ ਆ, ਜਦੋਂ ਅਸੀਂ ਇਹ ਦੇਖਦੇ ਆ ਆਪਣੇ ਕੋਲ ਕਿ ਸਾਡੇ ਜਿਹੜੇ ਸਕੂਲਸ ਆਪਣੇ ਕੋਲ, ਸਕੂਲਾਂ 'ਚ ਸਾਡੇ ਕੋਲ ਬੱਚੇ ਉਸ ਟਾਈਮ ਫ੍ਰੀ ਹੋਣ ਤਾਂ ਇਸ ਐਕਟੀਵਿਟੀ 'ਚ ਭਾਗ ਲੈਣ ਆਪਣੇ ਕੋਲ। ਹੁਣ ਸਾਲ ਦੇ ਵਿੱਚ ਅਸੀਂ ਆਪਣੇ ਕੋਲ ਲਗਭਗ ਦੋ ਵਾਰੀ ਅਸੀਂ ਇਹ ਕੈਂਪ ਲਗਾਉਂਦੇ ਹਾਂ ਜੀ ਆਪਣੇ ਕੋਲ।
ਮੈਂ ਮਹਿੰਦਰਪਾਲ, Scout Master and District Warden Scout Bathinda. ਜਿਹੜਾ ਅੱਜ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਵਿਖੇ ਸਕਾਊਟ ਦਾ ਤ੍ਰਿਤੀਯ ਸੋਪਾਨ ਕੈਂਪ ਸਾਡੇ ਮਾਨਯੋਗ ਐਸਓਸੀ ਸਰਦਾਰ ਓਂਕਾਰ ਸਿੰਘ ਜੀ, ਡੀਓਸੀ ਸਕਾਊਟ ਸਰਦਾਰ ਅਮਰ ਸਿੰਘ ਬਰਾੜ ਜੀ, ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼ਿਵਪਾਲ ਗੋਇਲ ਜੀ ਤੇ ਡਿਸਟ੍ਰਿਕਟ ਸੈਕਟਰੀ ਸਰਦਾਰ ਗੁਰਮੀਤ ਸਿੰਘ ਦੀ ਰਹਿਨੁਮਾਈ ਯੋਗ ਅਗਵਾਈ ਦੇ ਵਿੱਚ ਜਿਹੜਾ 10 ਦਸੰਬਰ ਤੋਂ ਲੈ ਕੇ 13 ਦਸੰਬਰ ਤੱਕ ਇਹ ਕੈਂਪ ਜਿਹੜਾ ਸਕਾਊਟ ਦਾ ਇੱਥੇ ਲਗਾਇਆ ਜਾ ਰਿਹਾ। ਇਸ ਕੈਂਪ ਦਾ ਮੇਨ ਮਕਸਦ ਹੈ ਕਿ ਸਕਾਊਟ ਦੇ ਵਿੱਚ ਜਿਹੜੇ ਹੈ ਇਹ ਸਵੈ ਡਿਸਪਲਿਨ ਦੀ ਭਾਵਨਾ ਜਿਹੜੀ ਹੈ ਕ੍ਰੀਏਟ ਕਰਨਾ ਹੈ, ਦੇਸ਼ ਭਗਤੀ ਦੀ ਭਾਵਨਾ ਬੱਚਿਆਂ ਵਿੱਚ ਪੈਦਾ ਕਰਨੀ ਹੈ। ਜਿਹੜੇ ਬੱਚੇ ਇਹਨਾਂ ਦੀ ਐਨਰਜੀ ਹੈ ਉਹ ਚੰਗੇ ਪਾਸੇ ਵੱਲ ਲਾਣੀ ਹੈ। ਜਿਵੇਂ ਕਿ ਬੱਚੇ ਗਲਤ ਸੁਸਾਇਟੀਆਂ ਦੇ ਵਿੱਚ ਪੈ ਜਾਂਦੇ ਆ, ਤਾਂ ਅਸੀਂ ਇੱਕ ਬੱਚੇ ਨੂੰ ਸਮਾਜ ਦੇ ਵਿੱਚ ਜਿਹੜਾ ਇੱਕ ਚੰਗਾ ਨਾਗਰਿਕ ਜਿਹੜਾ ਉਹ ਬਣਾਉਣਾ ਹੈ। ਤਾਂ ਇਹਨਾਂ ਦਾ ਜਿਹੜਾ ਤੀਰਥ ਸੋਪਾਨ ਕੈਂਪ ਹੈ, ਉਸ ਤੋਂ ਬਾਅਦ ਇਹ ਸਾਡੇ ਗਵਰਨਰ ਅਵਾਰਡ ਲਈ ਇਹ ਤਾਰਾ ਦੇਵੀ ਟ੍ਰੇਨਿੰਗ ਸੈਂਟਰ ਸ਼ਿਮਲਾ ਜਾਣਗੇ। ਉਸ ਤੋਂ ਬਾਅਦ ਇਹ ਜਦੋਂ ਟ੍ਰੇਨਿੰਗ ਜਿਹੜਾ ਕੋਰਸ ਕਰਕੇ ਇਹ ਰਾਸ਼ਟਰਪਤੀ ਅਵਾਰਡ ਲਈ ਜਾਣਗੇ। ਤਾਂ ਜਿਵੇਂ ਰਾਜਸਥਾਨ ਦੇ ਵਿੱਚ ਸਕਾਊਟ ਦਾ ਕੋਟਾ ਹੈ, ਜਿਵੇਂ ਰੇਲਵੇ ਦੇ ਵਿੱਚ ਕੋਟਾ ਹੈ, ਇਹਦੇ ਵਿੱਚ ਕੀ ਹੈ ਕਿ ਜਿਹੜਾ ਰਾਸ਼ਟਰਪਤੀ ਰੋਵਰ ਜਾਂ ਰਾਸ਼ਟਰਪਤੀ ਸਕਾਊਟ ਹੁੰਦਾ ਹੈ, ਉਹ ਜੰਬੂਰੀ, ਸਟੇਟ ਰੈਲੀ ਤੇ ਰਾਸ਼ਟਰਪਤੀ ਅਵਾਰਡ ਲਿਆ, ਉਹ ਅਪਲਾਈ ਜਿਹੜਾ ਉਹ ਕਰ ਸਕਦਾ ਤੇ ਜੋਬ ਜਿਹੜਾ ਉਹ ਸਟੇਟ ਦੇ ਰੇਲਵੇ ਦੇ ਵਿੱਚ ਜਾਂ ਰਾਜਸਥਾਨ ਸਟੇਟ ਦੇ ਵਿੱਚ ਵੀ ਹੈ ਉਹ ਲੈ ਸਕਦਾ। ਤਾਂ ਹੋਰ ਵੀ ਜੋ ਇਹਨਾਂ ਦੀ ਇੰਟਰਵਿਊ ਹੁੰਦੀ ਹੈ, ਉਹਨਾਂ ਦੇ ਵਿੱਚ ਜਿਹੜੇ ਆ ਇਹ 5 ਨੰਬਰ ਜਿਹੜੇ ਸਕਾਊਟ ਦੇ ਵਿੱਚ ਲਾਏ ਜਾਂਦੇ ਆ। ਤਾਂ ਸਾਡਾ ਮੇਨ ਮਕਸਦ ਜਿਹੜਾ ਇਹਨਾਂ ਦਾ ਹੈ ਕਿ ਜਦੋਂ ਵੀ ਇਹ ਸਕਾਊਟ ਜਿਹੜੇ ਆ ਇਹ ਜੁਆਇਨ ਕਰ ਲੈਂਦੇ ਆ, ਤਾਂ ਇਹ ਕਿਸੇ ਤੇ ਡਿਪੈਂਡ ਨਹੀਂ ਰਹਿੰਦੇ, ਇਹ ਆਪਣਾ ਕੰਮ ਆਪ ਕਰਦੇ। ਜਿਵੇਂ ਫਾਰ ਐਗਜ਼ਾਮਪਲ ਆਪਣੇ ਕੋਈ ਇਹਨਾਂ ਦੀ ਹਾਈਕਿੰਗ ਟਰੈਕਿੰਗ ਟ੍ਰੇਨਿੰਗ ਸੈਂਟਰ ਦੇ ਸ਼ਿਮਲੇ ਵਿਖੇ ਇਹਨਾਂ ਦਾ ਕੈਂਪ ਲੱਗਦਾ, ਤਾਂ ਇਹ ਨਾਈਟ ਵੇਲੇ ਵੀ ਕੈਂਪ ਲਾਉਂਦੇ ਆ। ਤਾਂ ਉੱਥੇ ਵੀ ਜਿਹੜਾ ਹੈ ਆਪਣਾ ਜਿਹੜਾ ਇਹ ਆਪਣਾ ਖਾਣਾ ਜਿਹੜਾ ਉਹ ਆਪ ਤਿਆਰ ਕਰਦੇ ਆ ਤੇ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਆ। ਤਾਂ ਇਹ ਇਹਨਾਂ ਡਰ ਕੱਢ ਕੇ ਇੱਕ ਚੰਗਾ ਜਿਹੜਾ ਨਾਗਰਿਕ ਜਿਹੜਾ ਬਣਾਇਆ ਜਾਂਦਾ ਤੇ ਜਿਹੜੇ ਇਹ ਅਨੁਸ਼ਾਸਨ ਦੀ ਭਾਵਨਾ ਜਿਹੜੀ ਆ ਉਹ ਇਹਨਾਂ ਬੱਚਿਆਂ ਵਿੱਚ ਜਿਹੜੀ ਆ ਉਹ ਕ੍ਰੀਏਟ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸਾਡੇ ਸਕੂਲ ਦੇ ਜਿਹੜੇ ਮਾਨਯੋਗ ਸਾਡੇ ਪ੍ਰਿੰਸੀਪਲ ਹੈ ਸ਼੍ਰੀਮਤੀ ਰੂਬੀ ਬਾਂਸਲ ਜੀ, ਸਾਨੂੰ ਇਸ ਕੈਂਪ ਦੇ ਵਿੱਚ ਪੂਰਾ ਸਹਿਯੋਗ ਦੇ ਰਹੇ ਆ। ਸਟੇਟ ਟੀਮ, ਡਿਸਟ੍ਰਿਕਟ ਟੀਮ ਜਿਹੜਾ ਕੈਂਪ ਦੇ ਵਿੱਚ ਜਿਹੜਾ ਇੱਥੇ ਹੈ ਸਾਨੂੰ ਪੂਰਾ ਤਨਦੇਹੀ ਨਾਲ ਆਪਣਾ ਪੂਰਾ ਸਹਿਯੋਗ ਦੇ ਰਹੇ ਨੇ।